ਸਤਿ ਸ਼੍ਰੀ ਅਕਾਲ ਜੀ ਸਭ ਨੂੰ, ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ ਚੈਨਲ Punjabi Suits Collections ਤੇ। ਅੱਜ ਦੀਆਂ ਕਲੈਕਸ਼ਨਾਂ ਵੀ ਟ੍ਰੈਂਡੀ, ਐਕਸਕਲੂਸਿਵ ਤੇ ਬਹੁਤ ਹੀ ਪਿਆਰੇ ਪਿਆਰੇ ਰੰਗਾਂ ਵਿੱਚ ਨਵੇਂ ਨਵੇਂ ਡਿਜ਼ਾਈਨਾਂ ਦੇ ਨਾਲ ਆਈਆਂ ਨੇ। ਪ੍ਰਾਈਸ ਸਭ ਦਾ ਡਿਫਰੈਂਟ ਹੈ। ਮੈਂ ਵੈਸੇ ਹੁਣ ਟਰਾਈ ਕਰ ਰਹੀ ਹਾਂ ਕਿ ਅਗਰ ਇੱਥੇ ਤੁਹਾਨੂੰ ਪ੍ਰਾਈਸ ਮੈਂ ਕੁਝ ਸੂਟਾਂ ਦਾ ਦੱਸ ਦਿਆਂ। ਬਾਕੀ ਅਗਰ ਕਿਸੇ ਸੂਟ ਦਾ ਰਹਿ ਜਾਂਦਾ ਹੈ ਜਾਂ ਨਹੀਂ ਦੱਸਿਆ ਜਾਂਦਾ, ਤੁਸੀਂ ਮੈਨੂੰ ਮੇਰੇ ਨੰਬਰ 'ਤੇ ਜਾ ਕੇ ਮੈਸੇਜ ਕਰ ਸਕਦੇ ਹੋ। ਜਿਹੜੀ ਆ ਹੁਣ ਕਲੈਕਸ਼ਨ ਆਏਗੀ, ਇਹਦੇ ਵਿੱਚ ਦੋ ਕਲਰ ਆਪਸ਼ਨ, ਇੱਕ ਮਸਟਰਡ ਤੇ ਇੱਕ ਬਰਾਊਨ ਟੋਨ ਵਿੱਚ। ਕਲਰ ਬਰਾਊਨ ਨਹੀਂ ਹੈ, ਥੋੜ੍ਹਾ ਹੋਰ ਕਲਰ ਆ ਜਾਂਦਾ। ਤੇ ਇੱਥੇ ਇਹਦੇ ਦੋ ਕਲਰ ਆਣਗੇ, ਬਹੁਤ ਹੀ ਸੋਹਣੇ ਨੇ, ਕਢਾਈਆਂ ਹੋਈਆਂ ਪਈਆਂ ਨੇ ਤੇ ਇਹਦਾ ਪ੍ਰਾਈਸ ਜਿਹੜਾ 798 ਹੈ। ਬਹੁਤ ਸੋਹਣੀਆਂ ਕਲੈਕਸ਼ਨਾਂ ਨੇ ਸਾਰੀਆਂ ਜਿਹੜੀਆਂ। ਇਹ ਜਿਹੜੀ ਇਸ ਤੋਂ ਪਹਿਲਾਂ ਦੋ ਕਲਰ ਲਾਈ ਸੀ, ਉਹਦਾ ਪ੍ਰਾਈਸ ਮੈਂ ਤੁਹਾਨੂੰ ਦੱਸਿਆ। ਬਾਕੀ ਕਾਟਨ ਵਿੱਚ ਨੇ ਕਲੈਕਸ਼ਨਾਂ, ਗਰਮੀਆਂ ਲਈ ਸਪੈਸ਼ਲ ਨੇ ਤੇ ਰੰਗ ਬਹੁਤ ਪਿਆਰੇ ਨੇ। ਇਹ ਸੂਟਾਂ ਦੀ ਬਹੁਤ ਡਿਮਾਂਡ ਸੀ ਤੇ ਆਰਡਰ ਵੀ ਇਹਦੇ ਬਹੁਤ ਆਏ ਨੇ, ਕਿਉਂਕਿ ਕਸਟਮਰ ਪਹਿਲੇ ਵੀ ਇਸ ਸੂਟ ਦੀ ਡਿਮਾਂਡ ਕਰਦੇ ਸੀ ਤੇ ਉਸ ਟਾਈਮ ਫਿਲਹਾਲ ਇਹ ਸੋਲਡ ਹੋ ਗਏ ਸੀ, ਬਟ ਹੁਣ ਇਹ ਦੋ ਰੰਗਾਂ ਵਿੱਚ ਆਏ ਨੇ। ਉਸ ਟਾਈਮ ਸਿਰਫ ਇੱਕੋ ਹੀ ਆਹੀ ਸਕਾਈ ਬਲੂ ਕਲਰ ਵਿੱਚ ਆਇਆ ਸੀ, ਬਟ ਹੁਣ ਇਹ ਸੂਟ ਜਿਹੜੇ ਨੇ ਦੋ ਰੰਗਾਂ ਵਿੱਚ ਆ ਗਏ ਨੇ। ਤੇ ਇਹ ਬਹੁਤ ਪਿਆਰਾ ਬੋਟਮ ਤੇ ਬੜਾ ਪਿਆਰਾ ਵਰਕ ਹੈਗਾ। ਵੈਸੇ ਇਹਦੇ ਜਿਹੜਾ ਓਰੀਜਨਲ ਪ੍ਰਾਈਸ ਕਾਫੀ ਹਾਈ ਹੈ, ਬਟ ਹੁਣ ਆਫਰ ਤੇ ਹੈ, ਇਸ ਲਈ ਪ੍ਰਾਈਸ ਕਾਫੀ ਇਹਦਾ ਲੈਸ ਹੋਇਆ। ਬਾਕੀ ਅਗਰ ਤੁਸੀਂ ਕੋਈ ਵੀ ਕੁਐਰੀ ਕਰਨੀ ਹੈ ਤਾਂ ਮੈਂ ਆਪਣਾ ਨੰਬਰ 6239245750 ਦਿੱਤਾ ਹੋਇਆ। ਉਸ ਨੰਬਰ 'ਤੇ ਜਾ ਕੇ ਤੁਸੀਂ ਮੈਨੂੰ ਸਕਰੀਨਸ਼ਾਟ ਸੈਂਡ ਕਰ ਸਕਦੇ ਹੋ, ਜੋ ਵੀ ਤੁਹਾਡੀ ਕੁਐਰੀ ਹੈ ਜਿਸ ਵੀ ਸੂਟ ਦੇ ਰਿਗਾਰਡਿੰਗ, ਚਾਹੇ ਉਹ ਅੱਜ ਦੀ ਵੀਡੀਓ ਵਿੱਚੋਂ ਜਾਂ ਫਿਰ ਹੋਰ ਜੋ ਵੀ ਮੈਂ ਅਪਡੇਟਸ ਕਰਦੀ ਹਾਂ ਉਹਨਾਂ ਦੇ ਵਿੱਚੋਂ, ਤਾਂ ਤੁਸੀਂ ਮੈਨੂੰ ਮੇਰੇ ਨੰਬਰ 'ਤੇ ਜਾ ਕੇ ਮੈਸੇਜ ਕਰ ਦਿਓ ਜਾਂ ਸਕਰੀਨਸ਼ਾਟ ਸੈਂਡ ਕਰ ਦਿਓ, ਤੁਹਾਨੂੰ ਤੁਹਾਡੀ ਕੁਐਰੀ ਦਾ ਰਿਪਲਾਈ ਜ਼ਰੂਰ ਆਏਗਾ। ਮੈਂ ਕੋਸ਼ਿਸ਼ ਕਰਦੀ ਹੁੰਦੀ ਹਾਂ ਕਿ ਜਿੰਨੀ ਜਲਦੀ ਹੋ ਸਕੇ ਜਿਸ ਵੀ ਫਰੈਂਡ ਨੇ, ਕਿਸੇ ਵੀ ਸਹੇਲੀ ਭੈਣ ਨੇ ਮੈਨੂੰ ਮੈਸੇਜ ਕੀਤਾ ਕਿਸੇ ਵੀ ਸੂਟ ਦੀ ਕੁਐਰੀ ਬਾਰੇ, ਤੇ ਉਹ ਜਿੰਨੀ ਜਲਦੀ ਹੋ ਸਕੇ ਉਹਨਾਂ ਨੂੰ ਮੈਂ ਰਿਪਲਾਈ ਕਰਾਂ, ਕਿਉਂਕਿ ਕਿਸੇ ਵਾਰੀ ਕੀ ਹੁੰਦਾ, ਜੇ ਮੈਂ ਲੇਟ ਰਿਪਲਾਈ ਕਰਾਂਗੀ ਤਾਂ ਸੂਟ ਸੋਲਡ ਵੀ ਹੋ ਜਾਂਦੇ ਨੇ। ਇਹ 580 ਦੇ ਵਿੱਚ ਆਏਗਾ। ਇਹਦੇ ਵਿੱਚ ਵੀ ਹੁਣ ਨਵੇਂ ਕਲਰ ਆਪਸ਼ਨ ਅਪਡੇਟ ਕੀਤੇ ਨੇ, ਕਢਾਈਆਂ ਵਾਲੀਆਂ ਕਲੈਕਸ਼ਨਾਂ ਨੇ। ਆਫ ਵਾਈਟ, ਵਾਈਟ ਟੋਨ ਦਾ ਮਿਕਸ ਸੂਟ ਆਏਗਾ ਤੇ ਦੁਪੱਟੇ ਨਾਲ ਡਿਫਰੈਂਟ ਡਿਫਰੈਂਟ ਕਲਰਸ ਆਉਣਗੇ ਤੇ ਨਾਲ ਲੈਸ ਲੱਗੀ ਹੈ। ਬਹੁਤ ਪਿਆਰੀਆਂ ਕਲੈਕਸ਼ਨਾਂ ਨੇ। ਇਹ ਵਾਲੀਆਂ ਥੋੜ੍ਹੀ ਹਾਈ ਰੇਂਜ ਵਾਲੀਆਂ ਕਲੈਕਸ਼ਨਾਂ ਨੇ, ਪਿਓਰ ਕਾਟਨ ਦੀਆਂ ਆਉਣਗੀਆਂ ਤੇ ਇਹਨਾਂ ਵਿੱਚ ਦੋ ਤਿੰਨ ਹੀ ਡਿਜ਼ਾਈਨ ਆਉਂਦੇ ਨੇ ਹਮੇਸ਼ਾ ਜਦੋਂ ਵੀ ਇਹ ਕਲੈਕਸ਼ਨ ਆਉਂਦੀਆਂ ਨੇ। ਬਾਕੀ ਜੇਕਰ ਕੋਈ ਵੀ ਸੂਟ ਬਾਏ ਕਰਨਾ, ਕੁਐਰੀ ਕਰਨੀ ਹੈ ਤਾਂ ਨੰਬਰ ਐਡਡ ਹੈ। ਅੱਜ ਦੀ ਵੀਡੀਓ 'ਚ ਇੰਨਾ ਹੀ, ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ ਹੋਰ ਨਵੇਂ ਨਵੇਂ ਸੂਟਾਂ ਦੇ ਨਾਲ, ਨਵੀਆਂ ਨਵੀਆਂ ਕਲੈਕਸ਼ਨਾਂ ਨਾਲ, ਟ੍ਰੈਂਡੀ ਤੇ ਐਕਸਕਲੂਸਿਵ ਕਲੈਕਸ਼ਨਾਂ ਨਾਲ। Thank you for watching my video.